Punjab ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਅਧੀਨ ਦੋਸ਼ੀ harwinder singh, ਜਿਸ ਦੇ ਉੱਪਰ ਕੀ ਵੱਖੋ ਵੱਖਰੇ ਧਾਰਾਵਾਂ ਅਧੀਨ 18 ਮੁਕੱਦਮੇ ਦਰਜ ਹਨ, ਜਿਨ੍ਹਾਂ ਚੋਂ 7 ਤੋਂ 8 NDPS ਦੇ ਮੁਕੱਦਮੇ ਵੀ ਦਰਜ ਹਨ ਅਤੇ ਇਸ ਨੂੰ ਕਈ ਮੁਕੱਦਮਿਆਂ ਦੇ ਵਿੱਚ ਸਜ਼ਾ ਵੀ ਹੋ ਚੁੱਕੀ ਹੈ। ਸੋ ਮਿਊਨਿਸਪਲ ਕਾਰਪੋਰੇਸ਼ਨ jalandhar ਨਾਲ ਮਿਲ ਕੇ ਇਸ ਦੇ ਵੱਲੋਂ ਜੋ ਸਰਕਾਰੀ ਜ਼ਮੀਨ ਦੇ ਉੱਪਰ ਅਨਆਥੋਰਾਈਜ਼ਡ ਕੰਸਟਰਕਸ਼ਨ ਕੀਤੀ ਗਈ ਸੀ, ਅੱਜ ਉਹ ਕੰਸਟਰਕਸ਼ਨ ਨੂੰ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਢਵਾਇਆ ਜਾ ਰਿਹਾ ਹੈ। ਇੱਥੇ ਮੈਂ ਇਹ ਵੀ ਦੱਸਣਾ ਚਾਹੂੰਗੀ ਕਿ ਦੋਸ਼ੀ harwinder singh ਦੇ ਉੱਪਰ ਦੋਸ਼ੀ harwinder singh ਸਾਡੇ ਥਾਣੇ ਦਾ ਇੱਕ ਹਿਸਟਰੀ ਸ਼ੀਟਰ ਵੀ ਹੈਗਾ ਅਤੇ ਇਹਦਾ
ਜੇ ਇਹਨਾਂ ਦੇ ਮੈਡਮ ਜਿਹੜੇ ਹੁਣ ਬਾਹਰ ਆਈ ਆ।
Punjab ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਅਧੀਨ ਦੋਸ਼ੀ harwinder singh, ਜਿਸ ਦੇ ਉੱਪਰ ਕੀ ਵੱਖੋ ਵੱਖਰੇ ਧਾਰਾਵਾਂ ਅਧੀਨ 18 ਮੁਕੱਦਮੇ ਦਰਜ ਹਨ, ਜਿਨ੍ਹਾਂ ਚੋਂ 7 ਤੋਂ 8 NDPS ਦੇ ਮੁਕੱਦਮੇ ਵੀ ਦਰਜ ਹਨ ਅਤੇ ਇਸ ਨੂੰ ਕਈ ਮੁਕੱਦਮਿਆਂ ਦੇ ਵਿੱਚ ਸਜ਼ਾ ਵੀ ਹੋ ਚੁੱਕੀ ਹੈ। ਸੋ ਮਿਊਨਿਸਪਲ ਕਾਰਪੋਰੇਸ਼ਨ jalandhar ਨਾਲ ਮਿਲ ਕੇ ਇਸ ਦੇ ਵੱਲੋਂ ਜੋ ਸਰਕਾਰੀ ਜ਼ਮੀਨ ਦੇ ਉੱਪਰ ਅਨਆਥੋਰਾਈਜ਼ਡ ਕੰਸਟਰਕਸ਼ਨ ਕੀਤੀ ਗਈ ਸੀ, ਅੱਜ ਉਹ ਕੰਸਟਰਕਸ਼ਨ ਨੂੰ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਢਵਾਇਆ ਜਾ ਰਿਹਾ ਹੈ। ਇੱਥੇ ਮੈਂ ਇਹ ਵੀ ਦੱਸਣਾ ਚਾਹੂੰਗੀ ਕਿ ਦੋਸ਼ੀ harwinder singh ਦੇ ਉੱਪਰ ਦੋਸ਼ੀ harwinder singh ਸਾਡੇ ਥਾਣੇ ਦਾ ਇੱਕ ਹਿਸਟਰੀ ਸ਼ੀਟਰ ਵੀ ਹੈਗਾ ਅਤੇ ਇਹਦਾ
ਜੇ ਇਹਨਾਂ ਦੇ ਮੈਡਮ ਜਿਹੜੇ ਹੁਣ ਬਾਹਰ ਆਈ ਆ।
Punjab ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਅਧੀਨ ਦੋਸ਼ੀ harwinder singh, ਜਿਸ ਦੇ ਉੱਪਰ ਕੀ ਵੱਖੋ ਵੱਖਰੇ ਧਾਰਾਵਾਂ ਅਧੀਨ 18 ਮੁਕੱਦਮੇ ਦਰਜ ਹਨ, ਜਿਨ੍ਹਾਂ ਚੋਂ 7 ਤੋਂ 8 NDPS ਦੇ ਮੁਕੱਦਮੇ ਵੀ ਦਰਜ ਹਨ ਅਤੇ ਇਸ ਨੂੰ ਕਈ ਮੁਕੱਦਮਿਆਂ ਦੇ ਵਿੱਚ ਸਜ਼ਾ ਵੀ ਹੋ ਚੁੱਕੀ ਹੈ। ਸੋ ਮਿਊਨਿਸਪਲ ਕਾਰਪੋਰੇਸ਼ਨ jalandhar ਨਾਲ ਮਿਲ ਕੇ ਇਸ ਦੇ ਵੱਲੋਂ ਜੋ ਸਰਕਾਰੀ ਜ਼ਮੀਨ ਦੇ ਉੱਪਰ ਅਨਆਥੋਰਾਈਜ਼ਡ ਕੰਸਟਰਕਸ਼ਨ ਕੀਤੀ ਗਈ ਸੀ, ਅੱਜ ਉਹ ਕੰਸਟਰਕਸ਼ਨ ਨੂੰ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਢਵਾਇਆ ਜਾ ਰਿਹਾ ਹੈ। ਇੱਥੇ ਮੈਂ ਇਹ ਵੀ ਦੱਸਣਾ ਚਾਹੂੰਗੀ ਕਿ ਦੋਸ਼ੀ harwinder singh ਦੇ ਉੱਪਰ ਦੋਸ਼ੀ harwinder singh ਸਾਡੇ ਥਾਣੇ ਦਾ ਇੱਕ ਹਿਸਟਰੀ ਸ਼ੀਟਰ ਵੀ ਹੈਗਾ ਅਤੇ ਇਹਦਾ
ਜੇ ਇਹਨਾਂ ਦੇ ਮੈਡਮ ਜਿਹੜੇ ਹੁਣ ਬਾਹਰ ਆਈ ਆ।